ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਉਹਨਾਂ ਨੇ ਮਹਾਨ ਸ਼ਹੀਦਾਂ ਨੂੰ, ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ, ਮਾਤਾ ਗੁਜਰੀ ਜੀ ਨੂੰ। ਤੇ ਬਾਕੀ ਸੰਗਤਾਂ ਨੂੰ, ਅਸੀਂ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ, ਆਪਾਂ ਉਹਨਾਂ ਦਾ ਦਿਨ ਮਨਾ ਰਹੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ, ਤੇ ਆਪਾਂ ਵੀ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰੀਏ, ਨਸ਼ਿਆਂ ਤੋਂ ਬਾਹਰ ਆਈਏ, ਇਹ ਸਿੱਖੀ ਜੀਵਨ ਅਪਣਾਈਏ, ਆਪਾਂ ਅੰਮ੍ਰਿਤਧਾਰੀ ਬਣੀਏ, ਸਿੰਘ ਸਜੀਏ, ਇਹ ਹੀ ਸਾਡੀ ਜਿਹੜੀ ਮਨਸ਼ਾ ਹੈ।
ਆਪਣੇ ਐਮਪੀ ਅਮ੍ਰਿਤਪਾਲ ਜੀ ਦੀ ਰਿਹਾਈ ਨੂੰ ਲੈ ਕੇ ਹੁਣ ਕਿੱਥੇ ਤੱਕ ਪ੍ਰੋਸੈਸ ਚੱਲਦਾ, ਕੀ ਲੱਗਦਾ ਸਰਕਾਰਾਂ ਦਾ ਰਵੱਈਆ ਜੀ?
ਸਰਕਾਰਾਂ ਦਾ ਰਵੱਈਆ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਸਰਕਾਰਾਂ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਜੇਲ੍ਹਾਂ 'ਚ ਤੇ ਮਾੜੇ ਕੰਮ ਕਰਨ ਵਾਲਿਆਂ ਨੂੰ ਖੁੱਲ੍ਹੇ ਛੱਡਿਆ ਹੋਇਆ ਉਹਨਾਂ ਨੇ। ਤੇ ਇਸ ਕਰਕੇ ਹੁਣ 15 ਜਨਵਰੀ ਆ, ਦੇਖੋ ਕੀ ਬਣਦਾ ਦਿਨ ਹੁੰਦਾ।
ਤੇ ਡੱਲੇਵਾਲ ਜੀ ਦੇ ਮਰਨ ਵਰਤ ਤੇ ਕੀ ਕਹੋਗੇ ਕਿ ਲਗਾਤਾਰ ਜਿਹੜੇ ਉਹ
ਦੇਖੋ, ਸਰਕਾਰ ਇੰਨੀ ਅਣਗਹਿਲੀ ਵਰਤ ਰਹੀ ਆ, ਇੰਨੀ ਬੇਸ਼ਰਮ ਹੋ ਚੁੱਕੀ ਆ ਕਿ ਉਹ ਕੋਈ ਗੱਲ ਸੁਣੀ ਨਹੀਂ ਜਾ ਰਹੀ। ਉਹ ਬੰਦਾ ਇੱਕ ਆਪਣੀ ਸ਼ਹਾਦਤ ਦੇ ਰਿਹਾ ਕਿਸਾਨੀ ਵਾਸਤੇ, ਤੇ ਸਾਡੇ ਕਿਸਾਨਾਂ ਦੀਆਂ ਦੂਸਰੀਆਂ ਜਥੇਬੰਦੀਆਂ ਨੂੰ ਵੀ ਸਾਡੀ ਅਪੀਲ ਆ ਕਿ ਤੁਸੀਂ ਹੁਣ ਇਹ ਵਖਰੇਵਿਆਂ ਦਾ ਸਮਾਂ ਨਹੀਂ ਗਾ, ਇਹ ਤੁਸੀਂ ਸਾਰੇ ਜਣੇ ਇੱਕ ਹੋ। ਜਦੋਂ ਸਾਡਾ ਮਸਲਾ ਇੱਕ ਹੈ ਤੇ ਫਿਰ ਤੁਸੀਂ ਅਲੱਗ-ਅਲੱਗ ਇੱਕ ਬੰਦਾ ਸ਼ਹਾਦਤ ਦੇਣ ਵਾਸਤੇ ਤੁਸੀਂ ਆਪਣੀਆਂ ਰੋਟੀਆਂ ਸੇਕ ਰਹੇ ਜੋ, ਚੰਗੀ ਗੱਲ ਨਹੀਂ।
ਤੇ ਬੇਟੇ ਨਾਲ ਕਦੋਂ ਆਖਰੀ ਵਾਰ ਮੁਲਾਕਾਤ ਜਾਂ ਗੱਲਬਾਤ ਹੋਈ?
ਹੋ ਗਏ 15-20 ਦਿਨ ਹੋ ਗਏ, ਠੀਕ ਠਾਕ ਹੈ, ਚੜ੍ਹਦੀ ਕਲਾ 'ਚ।
ਤੇ ਕੋਈ ਹੋਰ ਸੁਨੇਹਾ ਕੋਈ ਜਾਂ
ਉਹ ਕੌਮ ਨੂੰ ਬਸ ਇਹੋ ਸੁਨੇਹਾ ਕਿ ਇੱਕ ਹੋ, ਨਸ਼ਿਆਂ ਤੋਂ ਨੌਜਵਾਨੀ ਬਾਹਰ ਨਿਕਲੇ, ਆਪਣੇ ਵਿਰਸੇ ਨੂੰ ਪਛਾਣੇ ਤੇ ਉਹਦੇ ਅਨੁਸਾਰ ਆਪਣਾ ਜੀਵਨ ਜੀਵੇ। ਤੇ ਇੱਕ 14 ਤਰੀਕ ਨੂੰ ਮਾਘੀ ਤੇ ਅਸੀਂ ਕਾਫੀ ਵੱਡੀ ਕਾਨਫਰੰਸ ਕਰ ਰਹੇ ਹਾਂ। ਉੱਥੇ ਸਾਰੀਆਂ ਸੰਗਤਾਂ ਨੂੰ ਸਾਡੀ ਅਪੀਲ ਹੈ ਕਿ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਆਪਾਂ ਗੁਰੂ ਦੇ ਆਸ਼ੇ ਅਨੁਸਾਰ ਪੰਥ ਨੂੰ ਬਚਾਈਏ, ਪੰਜਾਬ ਨੂੰ ਬਚਾਈਏ ਸਾਡਾ।
ਜਿਸ ਤਰ੍ਹਾਂ ਐਸਜੀਪੀਸੀ ਦੇ ਵਿੱਚ ਵੀ ਜਿਹੜੇ ਆ ਮਸਲੇ ਚੱਲ ਰਹੇ ਨੇ, ਜਿਵੇਂ ਹੁਣ ਧਾਮੀ ਨੇ ਪਹਿਲਾਂ ਜਗੀਰ ਕੌਰ ਨੂੰ ਬੋਲਿਆ ਤੇ ਉਹਨਾਂ ਨੂੰ ਸਜ਼ਾ ਸੁਣਾਤੀ ਅੰਦਰ ਖਾਤੇ ਹੀ, ਉਸ ਨੂੰ ਲੈ ਕੇ ਕੀ ਕਹੋਗੇ?
ਇਹ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਏਡੀਆਂ ਏਡੀਆਂ ਵੱਡੀਆਂ ਸਾਡੀਆਂ ਅਹੁਦਿਆਂ ਤੇ ਬੈਠੇ ਹੋਏ ਆ ਆਦਮੀਆਂ ਦੀ ਸੋਚ ਇਦਾਂ ਦੀ ਹੈ ਕਿ ਉਹਨਾਂ ਨੂੰ ਇੱਕ ਤੇ ਆ ਜਿਹੜਾ ਮੇਰੇ ਖਿਆਲ ਹੈ ਸੇਵਾ ਵਾਲਾ ਨਾ, ਇਹ ਤੇ ਸੇਵਾ ਵਾ, ਕੋਈ ਸਜ਼ਾ ਨਹੀਂ ਗੀ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪਹਿਲੀ ਗੱਲ ਤੇ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ, ਜਿੱਡੀ ਵੱਡੀ ਉਹਨਾਂ ਨੇ ਐਡੇ ਵੱਡੇ ਅਹੁਦੇ ਦੀ ਮਾਣ ਮਰਿਆਦਾ ਨੂੰ ਸੱਟ ਮਾਰੀ ਹੈ।
ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇਹਨਾਂ ਨੇ ਜਿਹੜਾ ਫੈਸਲਾ ਲਿਆ, ਉਹਨੂੰ ਸਹੀ ਮੰਨਦੇ ਹੋ?
ਨਹੀਂ, ਉਹ ਤੇ ਸਹੀ ਕਿ ਜੀ ਜਿੰਨਾ ਚਿਰ ਜਿਹੜੀ ਉਹਨਾਂ ਦੇ ਬਾਰੇ ਹੁਣ ਇਲਜ਼ਾਮ ਲਗਾਏ ਜਾ ਰਹੇ ਆ, ਜਦੋਂ ਉਹਨਾਂ ਨੂੰ ਜਥੇਦਾਰ ਲਗਾਇਆ ਗਿਆ ਸੀ, ਸਾਰੀਆਂ ਚੀਜ਼ਾਂ ਉਦੋਂ ਕਰਨੀਆਂ ਚਾਹੀਦੀਆਂ ਸੀ। ਜਿੰਨਾ ਚਿਰ ਦੇ ਤੁਹਾਡੇ ਅਨੁਕੂਲ ਕੋਈ ਚੀਜ਼ ਪਰਿਸਥਿਤੀਆਂ ਰਹੀਆਂ, ਓਨਾ ਚਿਰ ਸਭ ਕੁਝ ਠੀਕ ਆ। ਜਦੋਂ ਤੁਹਾਡੇ ਕੋਈ ਖਿਲਾਫ ਜਾਂਦੀ ਗੱਲ, ਤੁਹਾਡੀ ਕੋਈ ਕਹਿਣਾ ਨਹੀਂ ਮੰਨਦਾ, ਉਦੋਂ ਤੁਸੀਂ ਉਹਨਾਂ ਨੂੰ ਇੱਦਾਂ ਕਰੋਗੇ ਤਾਂ ਚੰਗੀ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।
ਬਾਈ ਜੀ, ਇਹ ਦੁਨੀਆ ਦੇ ਵਾਸਤੇ ਮਿਸਾਲ ਹੈ ਵੀ ਛੋਟੇ ਛੋਟੇ ਬੱਚਿਆਂ ਨੇ ਸਾਰੇ ਲੋਭ ਲਾਲਚ ਛੱਡ ਕੇ ਸ਼ਹਾਦਤਾਂ ਦਿੱਤੀਆਂ ਹੈ, ਇਹ ਰਹਿੰਦੀ ਦੁਨੀਆ ਤੱਕ ਸਿੱਖ ਕੌਮ ਦਾ ਜਦ ਤੱਕ ਨਾਮ ਰਹੂਗਾ, ਇਹ ਸਾਹਿਬਜ਼ਾਦਿਆਂ ਨੂੰ ਸਾਡਿਆਂ ਨੂੰ ਦੁਨੀਆ ਸਿਜਦਾ ਕਰਦੀ ਰਹੂਗੀ ਬਈ ਇੰਨਾ ਬੁਲੰਦ ਹੌਸਲੇ ਦੇ ਸਾਡੇ ਸਾਹਿਬਜ਼ਾਦੇ ਸੀ। ਬਾਕੀ ਜਿਹੜੀ ਗੁਰੂ ਸਾਹਿਬ ਦੀ ਕੁਰਬਾਨੀ ਹੈ, ਜਿਹੜੇ ਉਹਨਾਂ ਦੇ ਮਾਤਾ ਜੀ ਵੀ ਨਾਲ, ਵੱਡੇ ਸਾਹਿਬਜ਼ਾਦੇ ਵੀ ਅਜੀਤ ਸਿੰਘ, ਜੁਝਾਰ ਸਿੰਘ ਵੀ ਜਿਹੜੇ ਸ਼ਹੀਦ ਹੋਏ ਹੈ, ਬਹੁਤ ਮਤਲਬ ਲਾਸਾਨੀ ਸ਼ਹਾਦਤ ਹੈ। ਕੋਈ ਮਤਲਬ ਇਹਨਾਂ ਦਾ ਮੁਕਾਬਲਾ ਹੀ ਕੋਈ ਨਹੀਂ ਹੈ ਇਹਨਾਂ ਗੱਲਾਂ ਦਾ, ਬਈ ਤੁਸੀਂ ਕੰਪੇਅਰ ਵੀ ਨਹੀਂ ਕਿਸੇ ਨਾਲ ਕਰ ਸਕਦੇ, ਇੰਨੀ ਵੱਡੀ ਕੁਰਬਾਨੀ ਹੈ।
ਐਮਪੀ ਅਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਗੱਲ ਕਰੀਏ ਤਾਂ ਹੁਣ ਕਿੱਥੇ ਤੱਕ ਜਿਹੜਾ ਪ੍ਰੋਟੈਸਟ ਪਹੁੰਚ,
ਕੁਛ ਨਹੀਂ ਪਤਾ ਲੱਗਦਾ ਜੀ, ਸਰਕਾਰ ਕੋਈ ਪੱਲਾ ਨਹੀਂ ਫੜਾਉਂਦੀ ਪਈ।
ਕੀ ਲੱਗਦਾ ਸਰਕਾਰਾਂ ਦਾ ਰਵੱਈਆ ਜੀ?
ਕੋਈ ਕੁਛ ਨਹੀਂ ਕਹਿ ਸਕਦੇ, ਪੱਲਾ ਹੀ ਨਹੀਂ ਕੋਈ ਫੜਾਉਂਦੀ ਪਈ।
ਤੇ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਸਰਕਾਰ ਨੂੰ ਸੁਣਨਾ ਚਾਹੀਦਾ ਹੈ ਜੀ, ਉਹਨਾਂ ਦੀ ਸਮੱਸਿਆ ਸੁਣਨੀ ਚਾਹੀਦੀ ਹੈ, ਹੱਲ ਕਰਨਾ ਚਾਹੀਦਾ ਹੈ। ਜਿਹੜੀਆਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਸ਼ਰਤਾਂ ਹੈ, ਘੱਟੋ ਘੱਟ ਉਹ ਤਾਂ ਲਾਗੂ ਕਰਨ। ਸਰਕਾਰ ਤਾਂ ਉਹ ਤੋਂ ਵੀ ਮੁੱਕਰਦੀ ਪਈ ਹੈ।
ਸੰਸਦ 'ਚ ਮੁੱਦਾ ਚੱਕਿਆ ਜਾਊ ਜੀ ਇਹ?
ਹਾਂਜੀ ਹਾਂਜੀ, ਚੱਕਾਂਗੇ। ਆਜੋ ਬਾਈ ਜੀ ਜਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।